ਕਹਿੰਦਾ ਵੀ ਅੰਮ੍ਰਿਤਪਾਲ ਸਿੰਘ ਵੀਰ ਜੀ ਨੂੰ, Mehron ਨੂੰ ਕਹਿੰਦਾ ਕਿ ਤੇਰੀ ਮਾਂ ਮਰ ਗਈ ਸੀ ਤੂੰ ਰੋ ਰਿਹਾ, ਤੇਰੀ ਭੈਣ ਭੱਜ ਗਈ ਸੀ ਤੂੰ ਰੋ ਰਿਹਾ। ਤੇ ਮੈਂ ਹਰਜੀਤੇ ਬੁੱਚੜਾ ਤੈਨੂੰ ਮੈਂ ਕਹਿਣਾ ਚਾਹੁੰਦੀ ਆ, ਤੇਰੀ ਮਾਂ ਭੱਜ ਗਈ, ਤੇਰੀ ਭੈਣ ਭੱਜ ਗਈ, ਤੇਰੀ ਕੁੜੀ ਭੱਜ ਗਈ ਕਿਸੇ ਦੇ ਨਾਲ।
ਉਦੋਂ ਕਿਤੇ ਇਹਦੀ ਮਾਂ ਮਰ ਗਈ ਤੀ, ਉਦੋਂ ਕਿਆ ਹੋਇਆ ਤਾ, ਉਦੋਂ ਕਿਆ ਹੋਇਆ ਤਾ, ਇਹਦੀ ਭੈਣ ਭੱਜ ਗਈ ਤੀ।
ਕੁੜੀ ਭੱਜੀ ਆ ਤੇਰੀ, ਤੂੰ 5 ਸਾਲ ਤੋਂ ਲੱਭ ਰਿਹਾ ਕੁੜੀ ਆਪਣੀ ਨੂੰ ਜਾ ਕੇ, ਤੈਨੂੰ ਕੁੜੀ ਤੇਰੀ ਲੱਭ ਨਹੀਂ ਰਹੀ। ਤੇ ਜੇ ਉਹਦੀ ਬੜੀ ਏਡੀ ਕਮਲ ਦੀ ਪੋਸਟ ਸੀ ਤਗੜੀ, ਤਾਂ ਉਸ ਪੋਸਟ ਤੇ ਆਪਣੀ ਕੁੜੀ ਨੂੰ ਖਿਲਾਰ ਦੇ ਹੁਣ। ਉਸ ਪੋਸਟ ਤੇ ਆਪਣੀ ਕੁੜੀ ਨੂੰ ਖਿਲਾਰ, ਆਪਣੀ ਭੈਣ ਨੂੰ ਖਿਲਾਰ, ਉਹ ਨਗੇਜ ਦਿਖਾਉਣ, ਆਪਣਾ ਮਨੋਰੰਜਨ ਕਰਨ ਸਾਰਿਆਂ ਨਾਲ। ਇਹਨੇ ਜਦੋਂ ਇਹਨੇ ਮੇਰੇ ਤੇ ਵਾਰ ਕੀਤਾ, ਇਹਨੂੰ ਕਿੰਨੇ ਇਜਾਜ਼ਤ ਦਿੱਤੀ ਸੀ ਵੀ ਤੂੰ ਕਹਿੰਦਾ ਵੀ ਕਿਰਪਾਨ ਮੈਂ ਪਾਉਣੀ ਜਾਣਦਾ, ਮੈਂ ਚਲਾਉਣੀ ਵੀ ਜਾਣਦਾ, ਤੇ ਮੈਂ ਚਲਾਉਣੀ ਜਾਣਦਾ, ਘੋੜਾ ਦੱਬਣ ਤੇ ਟਾਈਮ ਨਹੀਂ ਲੱਗਦਾ ਹੈ। ਉਦੋਂ ਮੈਂ ਕਿਸੇ ਦੀ ਧੀ ਨਹੀਂ ਸੀ। ਉਹਨੂੰ ਇਹ ਪੁੱਛੋ ਵੀ ਬਲਾਤਕਾਰ ਕਰਨਾ ਤੂੰ ਕਿ ਤੂੰ ਰਾਖੀ ਕਰਨ ਵਾਲਾ ਵਾ? ਇਹ ਤੇ ਬਲਾਤਕਾਰ ਹੀ ਆ। ਇਹਨੇ ਪੰਜਾਂ ਛਿਆਂ ਜਣਾਂ ਨੀ ਲੇਡੀ ਨਾਲ ਬਲਾਤਕਾਰ ਕੀਤਾ, ਇਹ ਕਿਹੜੇ ਮੂੰਹ ਨਾਲ ਕਹਿੰਦਾ? ਇਹਦਾ ਤਾਂ ਬੂਥੇ ਤੇ ਮਾਰ ਮਾਰ ਚਪੇੜਾਂ ਬੂਥਾ ਤੋੜਨਾ, ਇਹਦਾ ਤਾਂ ਮੂੰਹ 'ਚ ਗੰਦ ਧੁੰਨਣ ਵਾਲਾ ਇਹਦੇ। ਕਿੰਨੇ ਕਿਹਾ ਸੀ ਅੰਮ੍ਰਿਤਪਾਲ ਨੂੰ ਵੀ ਏਦਾਂ ਕਰੇ? ਉਹ ਗਧਿਆ ਦੁਸ਼ਟਾ ਹਰਜੀਤੇ ਬੁੱਚੜ, ਤੈਨੂੰ ਮੈਂ ਕਹਿਣਾ ਚਾਹੁੰਦੀ ਆ, ਮੇਰੀਆਂ ਆਂਦਰਾਂ ਫੁੱਕੀਆਂ ਪਈਆਂ, ਤੂੰ ਕਿੱਦਾਂ ਕੀਤਾ ਸੀ ਵਿਸਾਖੀ ਵਾਲਾ ਦਿਨ? ਸੰਗਤ ਜੀ, ਔਰ ਦੁਸ਼ਟਾ ਗੁਰੂ ਨੇ ਤੇ ਵਿਸਾਖੀ ਵਾਲੇ ਦਿਨ ਅੰਮ੍ਰਿਤ ਤਿਆਰ ਕੀਤਾ, ਤੈਨੂੰ ਹਿਸਟਰੀ ਗੁਰੂ ਸਾਹਿਬ ਦੀ ਭੁੱਲ ਗਈ ਸੀ। ਤੂੰ ਉੱਥੇ ਸੇਵਾ ਦੇ ਬਹਾਨੇ ਬੁਲਾ ਕੇ ਤੇ ਤੂੰ ਬਲਾਤਕਾਰ ਕੀਤਾ, ਤੂੰ ਮੇਰੀ ਪਿੱਠ ਤੇ ਵਾਰ ਕੀਤਾ। ਦੁਸ਼ਟਾ ਬੁੱਚੜ ਹਰਜੀਤਾ ਬੁੱਚੜ, ਪਿੰਡ Rasulpur. ਇਹ ਜੇ ਤੂੰ ਹਰਜੀਤਿਆ ਆਪਣੇ ਆਪ ਨੂੰ ਬੰਦਾ ਸਮਝਦਾ, ਜੇ ਤੂੰ ਮਾਂ ਦਾ ਦੁੱਧ ਪੀਤਾ, ਜੇ ਤੂੰ ਮਾਂ ਦੇ ਢਿੱਡੋਂ ਜੰਮਿਆ ਤਾਂ ਸਾਹਮਣੇ ਆ। ਜੇ ਤੂੰ ਪਿਓ ਦਾ ਪੋਤਿਆਂ ਤੇ ਕੁੱਤੀ ਦਾ ਢਿੱਡੋਂ ਜੰਮਿਆ ਹੋਊਗਾ ਜਿਹੜਾ ਸਾਹਮਣੇ ਨਾ ਆਵੇ, ਮੇਰੇ ਸਾਹਮਣੇ ਆਣ ਕੇ ਕਹਿ, ਜਨਤਕ ਕਰ ਕਿ ਵੀ ਮੈਂ ਆ ਵੇਖੋ ਜੀ, ਮੈਂ ਤਾਂ ਬਿਲਕੁਲ ਫ੍ਰੀ ਹੋ ਗਿਆ ਜੀ, ਮੈਂ ਤਾਂ ਕੋਈ। ਜੇ ਤੂੰ ਫ੍ਰੀ ਆ ਤਾਂ ਫਿਰ ਤੂੰ ਆਉਂਦਾ ਕਿਉਂ ਨਹੀਂ ਆ? ਮੈਂ ਪੰਜਾਬ ਦੀ ਧੀ ਆ। 1984 ਦਾ ਮੇਰਾ ਜਨਮ, ਸ੍ਰੀ ਦਰਬਾਰ ਸਾਹਿਬ ਧਰਤੀ, ਅੰਮ੍ਰਿਤਸਰ ਦੀ ਧਰਤੀ ਤੇ, ਅਣਖ ਗੁਰੂਆਂ ਪੀਰਾਂ ਦੀ ਧਰਤੀ ਤੇ ਮੇਰਾ ਜਨਮ ਹੋਇਆ। ਮੈਂ ਕੌਰ ਆ ਜਿਹਦੇ ਨਾਲ ਤੂੰ ਪੰਗਾ ਲਿਆ। ਜੇ ਅੰਮ੍ਰਿਤਪਾਲ ਭਰਾ ਸਾਡਾ ਸ਼ੇਰ ਆ, ਉਹਨੇ ਸ਼ੇਰਨੀ ਦਾ ਦੁੱਧ ਪੀਤਾ, ਉਹਨੂੰ ਕਹਿੰਦੇ ਅੰਮ੍ਰਿਤ ਦੀ ਪੌਲ ਛਕੀ ਆ।
ਕਮਲ ਕੌਰ ਨਾਂ ਦੀ ਕੁੜੀ ਦਾ ਕਤਲ ਹੁੰਦਾ ਹੈ, ਅੰਮ੍ਰਿਤਪਾਲ ਸਿੰਘ Mehron ਨੂੰ ਮਾਸਟਰਮਾਈਂਡ ਦੱਸਿਆ ਜਾਂਦਾ ਹੈ। ਤਾਂ ਉਸ ਤੋਂ ਬਾਅਦ ਲਗਾਤਾਰ ਅੰਮ੍ਰਿਤਪਾਲ ਸਿੰਘ Mehron ਨੂੰ ਸਵਾਲ ਕਰਦੇ ਨੇ। ਸਵਾਲ ਕੌਣ ਕਰ ਰਿਹਾ ਹੈ? ਹਰਜੀਤ ਸਿੰਘ Rasulpur, ਜਿਹਨੂੰ ਬਾਬਾ ਹਰਜੀਤ ਸਿੰਘ Rasulpur ਕਿਹਾ ਜਾਂਦਾ ਹੈ। ਦੂਜੇ ਪਾਸੇ ਬੂਟਾ ਸਿੰਘ, ਹੋਰ ਵੀ ਕਈ ਜਿਹੜੇ ਲੋਕ ਨੇ ਸਵਾਲ ਕਰ ਰਹੇ ਨੇ। ਪਰ ਜਿਸ ਤਰੀਕੇ ਦੇ ਨਾਲ ਹਰਜੀਤ ਸਿੰਘ Rasulpur ਦੇ ਸਵਾਲ ਨੇ, ਉਹ ਸਵਾਲ ਇਸ ਤਰ੍ਹਾਂ ਦੇ ਨੇ ਕਿ ਵੀ ਅਸੀਂ ਤਾਂ ਉਹ ਆ ਜੋ ਧੀਆਂ ਭੈਣਾਂ ਦੀ ਇੱਜ਼ਤਾਂ ਦੇ ਰਾਖੇ ਆ, ਅਸੀਂ ਇਸ ਤਰ੍ਹਾਂ ਦੀ ਸਿੱਖ ਕੌਮ ਨਹੀਂ ਹੈਗੀ ਕਿ ਧੋਖੇ ਨਾਲ ਕਿਸੇ ਨੂੰ ਮਾਰਿਆ ਜਾਵੇ। ਜੇ ਉਹ ਕਰ ਰਿਹਾ ਸੀਗਾ, ਜੇ ਉਹ ਕਰ ਰਹੀਆਂ ਸੀਗੀਆਂ, ਤਾਂ ਉਹਨਾਂ ਨੂੰ ਆਜ਼ਾਦੀ ਹੈ ਇੰਨਾ ਕੁ ਕਰਨ ਦਾ। ਪਰ ਬਹੁਤ ਸਾਰੀਆਂ ਗੱਲਾਂ ਨੇ ਇਹ ਚੀਜ਼ਾਂ ਦੇ ਵਿੱਚ ਇੱਕ ਨਵਾਂ ਮੋੜ ਆਇਆ। ਇੱਕ ਪਰਿਵਾਰ ਨੇ ਸਾਡੇ ਨਾਲ ਸੰਪਰਕ ਕੀਤਾ, ਉਹ ਪਰਿਵਾਰ ਪੀੜਤ ਹੈ। ਉਹ ਪੀੜਤ ਕਿਉਂ ਹੈ, ਕਿਹਦੇ ਕਰਕੇ ਪੀੜਤ ਹੈ, ਉਹ ਨੇ Baba Harjit ਸਿੰਘ Rasulpur ਵਾਲੇ, ਉਹਨਾਂ ਕਰਕੇ ਪੀੜਤ ਨੇ, ਉਹਨਾਂ ਦੇ ਉੱਤੇ ਇਲਜ਼ਾਮ ਨੇ ਇਹਨਾਂ ਵੱਲੋਂ, ਪਰਿਵਾਰ ਵੱਲੋਂ, ਕਿ ਉਹਨਾਂ ਵੱਲੋਂ ਸਾਡੇ ਨਾਲ ਦੁਸ਼ਕਰਮ ਕੀਤਾ ਗਿਆ। ਸਾਡੇ ਨਾਲ ਨੇ ਬੀਬੀ ਆਏ ਹੋਏ ਨੇ, ਹਾਲਾਂਕਿ ਇਹਨਾਂ ਦਾ ਅਸੀਂ ਫੇਸ ਨਹੀਂ ਦਿਖਾਵਾਂਗੇ, ਸਾਡੇ ਕੋਲ ਬੈਠੇ ਹੋਏ ਨੇ। ਇਹਨਾਂ ਨੇ ਹੁਣ ਕਿਹਾ ਕਿ ਜੇ ਹਰਜੀਤ ਸਿੰਘ ਰਸੂਲਪੁਰ ਇਸ ਤਰੀਕੇ ਦੇ ਨਾਲ ਦਾਅਵਾ ਕਰ ਰਿਹਾ, ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਉੱਤੇ ਸਵਾਲ ਚੁੱਕ ਰਿਹਾ, ਆਪ ਕਿੰਨੇ ਕੁ ਪਾਣੀ ਦੇ ਵਿੱਚ ਹੈ, ਉਹਨੇ ਮੇਰੇ ਨਾਲ ਕੀ ਕੀਤਾ? ਬੀਬੀ ਜੀ, ਪਹਿਲਾਂ ਤਾਂ ਮੈਂ ਸਮਝਣ ਦੀ ਕੋਸ਼ਿਸ਼ ਕਰਾਂਗਾ, ਹਾਲਾਂਕਿ ਤੁਹਾਡੇ ਇਲਜ਼ਾਮ ਨੇ, ਹਰਜੀਤ ਸਿੰਘ ਰਸੂਲਪੁਰ ਨੇ ਪਹਿਲਾਂ ਹੀ ਕਲੀਅਰ ਕਰ ਦਿੱਤਾ ਕਿ ਵੀ ਕੋਰਟ ਦੇ ਵਿੱਚੋਂ ਵੀ ਮੈਂ ਬਰੀ ਹੋ ਚੁੱਕਿਆ, ਥਾਣਿਆਂ 'ਚ ਵੀ ਮੈਂ ਬਰੀ ਹੋ ਚੁੱਕਿਆ, ਮੇਰੇ ਉੱਤੇ ਕੋਈ ਅਜਿਹੀ ਆਰੋਪ ਜਾਂ ਕੋਈ ਇਹੋ ਜਿਹੀ ਐਲੀਗੇਸ਼ਨ ਹੈ ਨਹੀਂ, ਤੁਹਾਡੇ ਸਾਈਨਾਂ ਨਾਲ ਉਹ ਬਰੀ ਹੋ ਚੁੱਕੇ ਨੇ। ਪਹਿਲਾਂ ਤਾਂ ਕੀ ਕੇਸ ਹੈ, ਕਿਵੇਂ ਕੀ ਗੱਲਬਾਤ ਹੈ, ਉਹ ਬਰੀ ਹੋ ਚੁੱਕੇ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਾਰੀ ਸਾਧ ਸੰਗਤ ਦੇ ਚਰਨਾਂ ਵਿੱਚ ਬੇਨਤੀ ਹੈ, ਗੁਰੂ ਸਾਹਿਬ ਦਾ ਹੁਕਮ ਹੈ, ਅੜੇ ਸੋ ਝੜੇ, ਸ਼ਰਨ ਪਏ ਸੋ ਤਰੇ।
ਹੂੰ ਹੂੰ
ਅਸੀਂ ਇਨਸਾਨ ਆ,
ਹੂੰ
ਇਨਸਾਨ ਇੱਕ ਗਲਤੀ ਦਾ ਪੁਤਲਾ ਆ, ਹਰ ਇਨਸਾਨ ਤੋਂ ਗਲਤੀ ਹੋ ਸਕਦੀ ਹੈ।
ਹੂੰ ਹੂੰ
ਗਲਤੀ ਕਰਕੇ ਉਹ ਗਲਤੀ ਨੂੰ ਸੌਰੀ ਫੀਲ ਕਰ ਲੈਂਦਾ ਜਾਂ ਉਹ ਆਪਣੇ ਮੋੜ ਆਪਣੀ ਮਤਲਬ ਕਰਤੂਤਾਂ ਜਿਹੜੀਆਂ ਗਲਤ ਕਰਦਾ, ਉਹ ਆਪਣੇ ਆਪ ਨੂੰ ਮੋੜ ਲੈਂਦਾ, ਤਾਂ ਉਹਨੂੰ ਮਾਫ ਕੀਤਾ ਜਾ ਸਕਦਾ ਸੰਗਤ ਵੱਲੋਂ, ਗੁਰੂ ਵੱਲੋਂ।
ਹੂੰ
ਗੁਰੂ ਨੇ ਆਪਣਾ ਦਰਜਾ ਦਿੱਤਾ ਸੀ, ਜਿੱਥੇ ਸੰਗਤ ਬਖਸ਼ ਦਿੰਦੀ ਹੈ ਨਾ, ਉਹ ਗੁਰੂ ਬਖਸ਼ੇ ਮਤਲਬ ਗੁਰੂ ਬਖਸ਼ੇ ਵੱਲੋਂ, ਗੁਰੂ ਵੱਲੋਂ ਬਖਸ਼ਿਆ ਜਾ ਸਕਦਾ ਆ।
ਹੂੰ ਹੂੰ
ਜੋ ਕਿ ਕਮਲ ਦੀ ਗੱਲ ਤੋਂ ਚੱਲੇ ਆ ਕਿ ਉਹਨੂੰ ਪਹਿਲਾਂ ਵੀ ਵਾਰਨਿੰਗ ਦਿੱਤੀ ਸੀਗੀ ਕਿ ਇਹ ਤੂੰ ਗੰਦ ਨਾ ਪਾ।
ਹੂੰ ਹੂੰ
ਚਲੋ ਉਹਨੇ ਇੱਕ ਕੌਰ ਦਾ ਇਸਤੇਮਾਲ ਕੀਤਾ, ਉਹਨੂੰ ਇਸ ਸਾਡੀ ਇਤਿਹਾਸ ਬਾਰੇ ਨਹੀਂ ਪਤਾ ਕਿ ਕੌਰ ਦਾ ਮਤਲਬ ਕੀ ਆ, ਉਹਨੂੰ ਇਤਿਹਾਸ ਦਾ ਪਤਾ ਹੀ ਨਹੀਂ ਆ, ਜੋ ਕਿ ਉਸ ਸਿੰਘਣੀਆਂ ਦਾ ਉਹ ਨਾਮ ਇਸਤੇਮਾਲ ਕਰ ਰਹੀ ਆ ਜਿਨ੍ਹਾਂ ਨੇ ਆਪਣੇ ਬੱਚਿਆਂ ਦੀਆਂ ਆਂਦਰਾਂ ਦੇ ਗਲਾਂ 'ਚ ਹਾਰ ਪਵਾਏ।
ਹੂੰ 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 ਹੂੰ
ਇੱਕ ਜਿਹੜੇ ਜੰਗ ਸੀਗੇ, ਮਾਈ ਭਾਗੋ ਵਰਗੀਆਂ ਕੌਰ ਜਿਹੜੀਆਂ, ਉਹਨਾਂ ਦਾ ਨਾਮ ਇਸਤੇਮਾਲ ਕਰ ਰਹੀ ਆ, ਉਹ ਕੌਣ ਹੁੰਦੀ ਆ?
ਹੂੰ
ਤੇ ਆ ਰਹੀ ਗੱਲ ਹਰਜੀਤ ਦੀ, ਸੰਗਤਾਂ ਦੇ ਪਹਿਲਾਂ ਤਾਂ ਮੈਂ ਇਹੀ ਬੇਨਤੀ ਕਰ ਦੇਣਾ ਚਾਹੁੰਦੀ ਆ ਵੀ ਸਾਧ ਸੰਗਤ ਜੀ, ਇਹ ਮਤਲਬ ਇਹਨੇ ਪਹਿਲਾਂ ਹੀ ਮੈਨੂੰ ਕਿਹਾ ਸੀਗਾ ਜਿੱਦਾਂ ਕਿ ਮੈਂ ਪੁਲਿਸ ਮੇਰੀਆਂ ਜੇਬਾਂ ਤੇ ਜੱਜ ਤੇ ਵਕੀਲ ਖਰੀਦਣ ਦੀ ਮੈਂ ਨਾ ਔਕਾਤ ਰੱਖਦਾ, ਬੜੇ ਹੰਕਾਰ ਨਾਲ ਕਿਹਾ ਸੀ ਇਹਨੇ। ਤਾਂ ਮੇਰੀ ਆ ਆਉਣ ਵਾਲੀ ਆ 7ਵੇਂ ਮਹੀਨੇ ਦੀ 11 ਤਰੀਕ ਆ ਕੋਰਟ 'ਚ, ਤੇ ਇਹ ਆਉਂਦਾ ਨਹੀਂ ਆ, ਚਲੋ ਇਹਦੀ ਇੱਛਾ ਨਹੀਂ ਆਉਂਦਾ, ਪਰ ਮੇਰੀ ਤਰੀਕ ਆ, ਮੇਰਾ ਕੋਰਟ ਕੇਸ ਆਲਰੇਡੀ ਚੱਲ ਰਿਹਾ।
ਹੂੰ। ਉਹ ਤਾਂ ਕਹਿੰਦੇ ਕਿ ਵੀ ਤੁਸੀਂ ਕਲੀਅਰ ਕਰਕੇ ਆਓ, ਕਹਿੰਦੇ ਸਾਰਾ ਕੁਝ ਇਹ ਤਾਂ ਕੁਐਸ਼ ਹੋ ਚੁੱਕਿਆ, ਇਹੋ ਜਿਹੀ ਨਾ FIR ਹੈ ਨਾ ਕੋਰਟ ਦੇ ਵਿੱਚ ਕੇਸ ਹੈ, ਕਹਿੰਦੇ ਕਿਤੇ ਕੁਝ ਨਹੀਂ ਹੈਗਾ, ਇਹ ਤੁਹਾਡੇ ਇਲਜ਼ਾਮ ਨੇ। ਕਹਿੰਦੇ ਤੁਸੀਂ ਜੇ ਸਾਡੇ ਉੱਤੇ ਸਵਾਲ ਕਰੋਗੇ ਅਸੀਂ ਤੁਹਾਡੇ ਉੱਤੇ ਡੈਫਾਮੇਸ਼ਨ ਦਾ ਕੇਸ ਪਾ ਸਕਦੇ ਹਾਂ, ਕਹਿੰਦੇ ਮਾਨਹਾਨੀ ਦਾ ਕੇਸ ਕਰ ਸਕਦੇ ਹਾਂ।
ਉਹਨੂੰ ਕਹੋ ਜਨਤਕ ਕਰੇ ਨਾ, ਜਨਤਕ ਕਰੇ ਕਿ ਮੈਂ ਵੀ ਆਹ ਵੇਖੋ ਜੀ, ਮੈਂ ਤਾਂ ਬਲੀ ਹੋ ਚੁੱਕਾ।
ਹੂੰ ਹੂੰ
ਇਹ ਐਡਾ ਮਾਂ ਦਾ ਪੁੱਤ ਆ ਨਾ, ਇਹ ਕਹਿੰਦਾ, ਤੇ ਮੈਂ ਇਹਦੇ ਨਾਂ ਲੈ ਕੇ ਮੈਂ ਗੱਲ ਕਰਾਂ ਨਾ, ਇਹ ਹਰਜੀਤਾ ਬੁੱਚੜ, ਮੈਂ ਸੰਗਤ ਨੂੰ ਵੀ ਕਹਿੰਦੀ ਇਹ ਹਰਜੀਤਾ ਬੁੱਚੜ, ਜਿਹੜਾ ਕਹਿੰਦਾ ਕਿ ਅਸੀਂ ਧੀਆਂ ਸਿੱਖਾਂ ਨੂੰ ਕਿੰਨੇ ਇਜਾਜ਼ਤ ਦਿੱਤੀ ਆ, ਕਿੰਨੇ ਕਿਹਾ ਸੀ ਅੰਮ੍ਰਿਤਪਾਲ ਨੂੰ ਵੀ ਏਦਾਂ ਕਰੇ।
ਹੂੰ ਹੂੰ
ਉਹ ਗਧਿਆ ਦੁਸ਼ਟਾ ਹਰਜੀਤੇ ਬੁੱਚੜ, ਤੈਨੂੰ ਮੈਂ ਕਹਿਣਾ ਚਾਹੁੰਦੀ ਆ, ਮੇਰੀਆਂ ਆਂਦਰਾਂ ਫੁੱਕੀਆਂ ਪਈਆਂ, ਤੂੰ ਕਿੱਦਾਂ ਕੀਤਾ ਸੀ ਵਿਸਾਖੀ ਵਾਲਾ ਦਿਨ? ਸੰਗਤ ਜੀ, ਜਿੱਦਣ ਇਹਨੇ ਕਿਹਾ ਵੀ ਗੁਰਦੁਆਰੇ 'ਚ ਜਾ ਕੇ ਤੁਹਾਨੂੰ ਹੁਕਮ ਆਇਆ ਤੁਸੀਂ ਸੇਵਾ ਕਰਨੀ, ਔਰ ਦੁਸ਼ਟਾ ਗੁਰੂ ਨੇ ਤੇ ਵਿਸਾਖੀ ਵਾਲੇ ਦਿਨ ਅੰਮ੍ਰਿਤ ਤਿਆਰ ਕੀਤਾ, ਤੈਨੂੰ ਹਿਸਟਰੀ ਗੁਰੂ ਸਾਹਿਬ ਦੀ ਭੁੱਲ ਗਈ ਸੀ। ਤੂੰ ਉੱਥੇ ਸੇਵਾ ਦੇ ਬਹਾਨੇ ਬੁਲਾ ਕੇ ਤੇ ਤੂੰ ਬਲਾਤਕਾਰ ਕੀਤਾ, ਤੂੰ ਮੇਰੀ ਪਿੱਠ ਤੇ ਵਾਰ ਕੀਤਾ। ਦੁਸ਼ਟਾ ਬੁੱਚੜ ਹਰਜੀਤਾ ਬੁੱਚੜ, ਪਿੰਡ Rasulpur ਨੇੜਾ ਮੋਰਿੰਡਾ। ਇਹ ਜੇ ਤੂੰ ਹਰਜੀਤਿਆ ਆਪਣੇ ਆਪ ਨੂੰ ਬੰਦਾ ਸਮਝਦਾ, ਜੇ ਤੂੰ ਮਾਂ ਦਾ ਦੁੱਧ ਪੀਤਾ, ਜੇ ਤੂੰ ਮਾਂ ਦੇ ਢਿੱਡੋਂ ਜੰਮਿਆ ਤਾਂ ਸਾਹਮਣੇ ਆ। ਜੇ ਤੂੰ ਪਿਓ ਦਾ ਪੋਤਿਆਂ ਤੇ ਕੁੱਤੀ ਦਾ ਢਿੱਡੋਂ ਜੰਮਿਆ ਹੋਊਗਾ ਜਿਹੜਾ ਸਾਹਮਣੇ ਨਾ ਆਵੇ, ਮੇਰੇ ਸਾਹਮਣੇ ਆਣ ਕੇ ਕਹਿ, ਜਨਤਕ ਕਰ ਕਿ ਵੀ ਮੈਂ ਆ ਵੇਖੋ ਜੀ, ਮੈਂ ਤਾਂ ਬਿਲਕੁਲ ਫ੍ਰੀ ਹੋ ਗਿਆ ਜੀ, ਮੈਂ ਤਾਂ ਕੋਈ। ਜੇ ਤੂੰ ਫ੍ਰੀ ਆ ਤਾਂ ਫਿਰ ਤੂੰ ਆਉਂਦਾ ਕਿਉਂ ਨਹੀਂ ਆ? ਤੂੰ ਟੈਨਸ਼ਨ ਕਿਉਂ ਆ ਤੈਨੂੰ? ਤੂੰ ਇੱਥੇ ਮੈਂ ਮੇਰੇ ਕੋਲ ਨਾ ਇੱਥੇ ਕਾ ਵੀਰ ਜੀ ਵੀਡੀਓ ਐਡਾ ਗੰਦਾ ਲਫ਼ਜ਼ ਬੋਲ ਰਿਹਾ
ਸ਼ਰਮ ਨਹੀਂ ਆਉਂਦੀ ਕਿਸੇ ਦੀਆਂ ਧੀਆਂ ਭੈਣਾਂ ਨੂੰ ਬੋਲਦਾ?
ਆ, ਵਿਖਾਇਓ।
ਤੈਨੂੰ ਕੀ ਲੈਣਾ? ਕਿਸੇ ਦਾ ਇੰਸਟਾਗ੍ਰਾਮ ਆ, ਕਿਸੇ ਦੀ ਆਈਡੀ ਆ, ਉਹਨੂੰ ਪਹਿਲਾਂ ਤਾਂ ਸਵਾਦ ਲੈਣ ਵਾਸਤੇ ਦੇਖਦੇ ਨੇ, ਬਾਅਦ ਚ ਉਹਨਾਂ ਨੂੰ ਬੋਲਦੇ ਨੇ।
ਇੱਕ ਨਾ
ਅੱਜ ਇੱਕ ਧੀ ਨੂੰ ਮਾਰ ਕੇ ਇਹ ਆਪਣੇ ਆਪ ਨੂੰ ਕਿੰਨਾ ਕਿ ਉੱਥੇ ਜਮਦੌਰ ਦਾ ਕਿਲਾ ਫਤਿਹ ਕਰਿਆ ਆ ਕਿਆ ਇਹ।
ਅੱਛਾ, ਇਹਦੇ ਵਿੱਚ ਇਹ ਕੀ ਕਹਿ ਰਿਹਾ, ਮੈਂ ਥੋੜਾ ਟਾਈਮ ਲੱਗੂਗਾ, ਵੀਡੀਓ ਸਾਰੀ ਮੈਂ ਤੁਹਾਨੂੰ ਇਹਦਾ ਕਲਿੱਪ ਕੱਢ ਕੇ ਦਵਾਂਗੀ, ਸੁਣਾਵਾਂਗੀ।
ਹੂੰ
ਕਹਿੰਦਾ ਵੀ ਅੰਮ੍ਰਿਤਪਾਲ ਸਿੰਘ ਵੀਰ ਜੀ ਨੂੰ, ਮਹਿਰੋਂ ਨੂੰ ਕਹਿੰਦਾ ਕਿ ਤੇਰੀ ਮਾਂ ਮਰ ਗਈ ਸੀ ਤੂੰ ਰੋ ਰਿਹਾ, ਤੇਰੀ ਭੈਣ ਭੱਜ ਗਈ ਸੀ ਤੂੰ ਰੋ ਰਿਹਾ।
ਹੂੰ ਹੂੰ
ਤੇ ਮੈਂ ਹਰਜੀਤੇ ਬੁੱਚੜਾ ਤੈਨੂੰ ਮੈਂ ਕਹਿਣਾ ਚਾਹੁੰਦੀ ਆ, ਤੇਰੀ ਮਾਂ ਭੱਜ ਗਈ, ਤੇਰੀ ਭੈਣ ਭੱਜ ਗਈ, ਤੇਰੀ ਕੁੜੀ ਭੱਜ ਗਈ ਕਿਸੇ ਦੇ ਨਾਲ।
ਹੂੰ
ਕੁੜੀ ਭੱਜੀ ਆ ਤੇਰੀ, ਤੂੰ 5 ਸਾਲ ਤੋਂ ਲੱਭ ਰਿਹਾ ਕੁੜੀ ਆਪਣੀ ਨੂੰ ਜਾ ਕੇ, ਤੈਨੂੰ ਕੁੜੀ ਤੇਰੀ ਲੱਭ ਨਹੀਂ ਰਹੀ ਵੀ ਕਿਹੜਾ ਫੜ ਕੇ ਲੈ ਗਿਆ ਉਹਨੂੰ। ਤੂੰ ਉਹਨੂੰ ਆਂਦਾ ਵੀ ਤੇਰੀ ਭੈਣ ਭੱਜ ਗਈ ਤੂੰ ਰੋ ਰਿਹਾ, ਤੇ ਤੂੰ 5 ਸਾਲ ਤੋਂ ਭੱਜਾ ਫਿਰਦਾ, ਤੂੰ ਕਿਹਨੂੰ ਲੱਭਦਾ ਫਿਰਦਾ? ਤੂੰ ਆ ਸਾਹਮਣੇ ਆ ਬੁੱਚੜਾ, ਤੂੰ ਆਪਣੇ ਆਪ ਨੂੰ ਸਮਝ, ਤੂੰ ਦੁੱਧ ਦਾ ਧੋਤਾ ਨਾ ਬਣ, ਸਵਾਦ ਤਾਂ ਤੂੰ ਲੈਂਦਾ ਜਿਹੜਾ ਤੈਨੂੰ ਐਡਾ ਤੇਰੀ ਵੀਡੀਓ 'ਚ ਤੂੰ ਹਰ ਗੱਲ ਤੇ ਕਹਿ ਰਿਹਾ ਨਾ ਕਿ ਦਰਦ ਬੜਾ ਵਾ, ਦੁੱਖ ਬੜਾ ਵਾ, ਤੇ ਵੀ ਸਾਨੂੰ ਕਹਿੰਦਾ ਤੁਹਾਨੂੰ ਦੁੱਖ ਨਹੀਂ। ਜੇ ਸਾਨੂੰ ਉਹਦੀ ਮਤਲਬ ਮਰੀ ਦੀ ਖੁਸ਼ੀ ਨਹੀਂ ਨਾ ਹੋਈ ਤੇ ਨਾ ਸਾਨੂੰ ਉਹਦੇ ਮਰਨ ਦਾ ਕੋਈ ਦੁੱਖ ਵੀ ਨਹੀਂ ਸਾਨੂੰ ਹੈਗਾ, ਠੀਕ ਆ, ਜਿਹੜੀ ਨਗੇਜ ਕਰਦੀ ਆ। ਤੇ ਰਹੀ ਗੱਲ ਉਹ ਕਮਲਜੀਤ ਕੌਰ ਕਹਿੰਦਾ ਇਹ ਕੁੜੀ ਮਰ ਗਈ ਆ, ਇਹਦਾ ਇਹ ਹੋ ਗਿਆ ਫਲਾਨ, ਉਹਦਾ ਘਰ ਚੱਲਦਾ ਸੀਗਾ, ਇਦਾਂ ਹੀ ਮੈਂ ਮਾਰਨ ਨਹੀਂ ਦਵਾਂਗਾ। ਤੇ ਜੇ ਉਹਦੀ ਬੜੀ ਏਡੀ ਕਮਲ ਦੀ ਪੋਸਟ ਸੀ ਤਗੜੀ, ਤਾਂ ਉਸ ਪੋਸਟ ਤੇ ਆਪਣੀ ਕੁੜੀ ਨੂੰ ਖਿਲਾਰ ਦੇ ਹੁਣ, ਉਸ ਪੋਸਟ ਤੇ ਆਪਣੀ ਕੁੜੀ ਨੂੰ ਖਿਲਾਰ, ਆਪਣੀ ਭੈਣ ਨੂੰ ਖਿਲਾਰ, ਉਹ ਨਗੇਜ ਦਿਖਾਉਣ, ਆਪਣਾ ਮਨੋਰੰਜਨ ਕਰਨ ਸਾਰਿਆਂ ਨਾਲ। ਧੀਆਂ ਭੈਣਾਂ ਦੀ ਤੈਨੂੰ ਦਰਦ ਨਹੀਂ ਹੈਗਾ? ਤੂੰ ਆਪਣੇ ਆਪ ਨੂੰ ਕਹਿੰਦਾ ਵੀ ਧੀਆਂ ਤੇ ਵਾਰ ਨਹੀਂ ਕਰਦਾ, ਇਹ ਕਹਿੰਦਾ ਵੀ ਧੀ ਭੈਣ ਤੇ ਵਾਰ ਨਹੀਂ ਕਰਦਾ, ਸਿੱਖ ਨੂੰ ਇਹ ਮਤਲਬ ਹੈ ਨਹੀਂ ਗਾ ਵੀ ਕਮਰ ਕੱਸੇ ਦੇ ਨਾਲ ਇਹਨੇ ਮਾਰਤਾ। ਤੇ ਇਹਨੂੰ ਪੁੱਛੋ ਤੁਸੀਂ, ਇਹਨੂੰ ਜ਼ਰੂਰ ਪੁੱਛੋ, ਚਾਹੇ ਮੈਨੂੰ ਵੀ ਬੁਲਾ ਲਓ, ਮੈਂ ਵੀ ਬੈਠਾਂਗੀ, ਇਹਨੂੰ ਪੁੱਛੋ ਇਹਨੇ ਜਦੋਂ ਇਹਨੇ ਮੇਰੇ ਤੇ ਵਾਰ ਕੀਤਾ, ਇਹਨੂੰ ਕਿੰਨੇ ਇਜਾਜ਼ਤ ਦਿੱਤੀ ਸੀ ਵੀ ਤੂੰ ਕਹਿੰਦਾ ਵੀ ਕਿਰਪਾਨ ਮੈਂ ਪਾਉਣੀ ਜਾਣਦਾ, ਮੈਂ ਚਲਾਉਣੀ ਵੀ ਜਾਣਦਾ?
ਹੂੰ ਜਦੋਂ ਤੁਹਾਡੇ ਨਾਲ ਦੁਸ਼ਕਰਮ ਹੋਇਆ?
ਹਾਂਜੀ, ਇਹਨੇ ਧਮਕੀ ਦਿੱਤੀ। ਇਹਨੇ ਕਿਹਾ ਕਿ ਤੁਸੀਂ ਵਿਸਾਖੀ ਵਾਲਾ ਦਿਨ, ਕਹਿੰਦਾ ਜੀ ਖੁੱਡੇ ਲਾਹੌਰੇ ਤੁਹਾਡੀ ਸੇਵਾ ਨਿਕਲੇ, ਗੁਰਦੁਆਰੇ ਤੁਸੀਂ ਜਾ ਕੇ ਫੋਨ ਕਰ ਦਿਓ। ਮੈਂ ਗੁਰਦੁਆਰੇ ਚਲੇ ਗਈ ਵੀ ਵਿਸਾਖੀ ਵਾਲਾ ਦਿਨ ਹੈ, ਤੇ ਇਹਨੇ ਜਦੋਂ ਆਪਣੀ ਕਰਤੂਤ ਵਿਖਾਈ ਬੁੱਚੜ ਨੇ, ਤੇ ਇਹਨੇ ਉਦੋਂ ਕਿਹਾ ਵੀ ਮੈਂ ਕਿਰਪਾਨ ਪਾਉਣੀ ਜਾਣਦਾ ਤੇ ਮੈਂ ਚਲਾਉਣੀ ਜਾਣਦਾ, ਘੋੜਾ ਦੱਬਣ ਤੇ ਟਾਈਮ ਨਹੀਂ ਲੱਗਦਾ ਹੈ। ਉਦੋਂ ਮੈਂ ਕਿਸੇ ਦੀ ਧੀ ਨਹੀਂ ਸੀ, ਮੈਂ ਪੰਜਾਬ ਦੀ ਧੀ ਆ। 1984 ਦਾ ਮੇਰਾ ਜਨਮ, ਸ੍ਰੀ ਦਰਬਾਰ ਸਾਹਿਬ ਧਰਤੀ, ਅੰਮ੍ਰਿਤਸਰ ਦੀ ਧਰਤੀ ਤੇ, ਅਣਖ ਗੁਰੂਆਂ ਪੀਰਾਂ ਦੀ ਧਰਤੀ ਤੇ ਮੇਰਾ ਜਨਮ ਹੋਇਆ। ਮੈਂ ਕੌਰ ਆ ਜਿਹਦੇ ਨਾਲ ਤੂੰ ਪੰਗਾ ਲਿਆ। ਇਹ ਪੰਜ ਵੀਰ ਜੀ, ਚਾਰ ਕੁੜੀਆਂ ਸੀ ਉਸ ਸਮੇਂ ਤੇ ਮੇਰੇ ਨਾਲ, ਜਦੋਂ ਉਹਨਾਂ ਨੇ, ਉਹ ਅਨਮੈਰਿਡ ਸੀਗੀਆਂ, ਉਹਨਾਂ ਨੇ ਕਿਹਾ ਜੀ ਸਾਡੇ ਨਾਲ ਆਹ ਕੀਤਾ ਹਰਜੀਤ ਨੇ, ਸਾਡੇ ਨਾਲ ਵੀ ਕੀਤਾ ਆਹ ਗੱਲ ਜੀ, ਤੁਸੀਂ ਬੇਨਤੀ ਆ ਹੱਥ ਜੋੜ ਕੇ ਮਿੰਨਤਾਂ ਤੁਹਾਡੇ ਅੱਗੇ, ਤੁਸੀਂ ਇਸ ਆਵਾਜ਼ ਨੂੰ ਉਠਾਵੋ, ਅਸੀਂ ਤਾਂ ਆਪਕੇ ਸਾਥ ਹੈ, ਆਪਕੇ ਸਾਥ ਹੈ। ਜਦੋਂ ਅਸੀਂ ਆਵਾਜ਼ ਚੁੱਕ ਲਈ, ਸਭ ਭੱਜ ਗਈਆਂ। ਇਹ ਗਿੱਜਾ ਵਾ ਕਮਲ ਕੌਰ ਵਰਗੀਆਂ ਨੂੰ ਛੇੜਨ। ਜਿਹੜਾ ਇਹਨੂੰ ਦਰਦ ਆ ਰਿਹਾ ਨਾ, ਇਹ ਵੀਰ ਜੀ ਦਿਨ ਰਾਤ ਕਮਲ ਕੌਰ ਨੂੰ ਵੇਖਦਾ ਹੋਊਗਾ, ਇਹਨੂੰ ਦੁੱਖ ਆ ਰਿਹਾ ਹੁਣ, ਇਹ ਹੁਣ ਇਹਦਾ ਠਰਕ ਨਹੀਂ ਪੂਰਾ ਹੋਣ ਡਿਆ ਹੋਣਾ ਨਾ।
ਉਹ ਤਾਂ ਇਹ ਕਹਿ ਰਹੇ ਕਿ ਪੰਜਾਬ ਦੇ ਵਿੱਚ ਇਸ ਤਰੀਕੇ ਨਾਲ ਨਹੀਂ ਚੱਲੇਗਾ। ਕਹਿੰਦੇ ਪੰਜਾਬ ਦਾ ਹਿਤੈਸ਼ੀ ਹਾਂ ਮੈਂ, ਪੰਜਾਬ ਦਾ ਪੁੱਤ ਹਾਂ, ਕਿ ਵੀ ਇਹ ਪੰਜਾਬ ਇਹ ਥੋੜੀ ਹੈ, ਪੰਜਾਬ ਤਾਂ ਗੁਰੂਆਂ ਪੀਰਾਂ ਦੀ ਧਰਤੀ ਹੈ। ਪੰਜਾਬ ਤੇ ਜਿਹੜੀਆਂ ਕੁੜੀਆਂ ਨੇ, ਧੀਆਂ ਨੇ, ਉਹਨਾਂ ਦੀ ਰਾਖੀ ਕਰਦੇ ਆ ਸਿੱਖ ਵੀ, ਇਸ ਤਰ੍ਹਾਂ ਥੋੜੀ ਮਾਰਦੇ ਆ ਕਹਿੰਦੇ।
ਰਾਖੀ ਕਰਦੇ ਤੇ ਉਹਨੂੰ ਪੁੱਛਣਾ ਸੀ ਕਿ ਬਲਾਤਕਾਰ ਕਰਦੇ ਆ। ਉਹਨੂੰ ਇਹ ਪੁੱਛੋ ਵੀ ਬਲਾਤਕਾਰ ਕਰਨਾ ਤੂੰ ਕਿ ਤੂੰ ਰਾਖੀ ਕਰਨ ਵਾਲਾ ਵਾ? ਇਹ ਤੇ ਬਲਾਤਕਾਰ ਹੀ ਆ। ਇਹਨੇ ਪੰਜਾਂ ਛਿਆਂ ਜਣਾ ਲੇਡੀ ਨਾਲ ਬਲਾਤਕਾਰ ਕੀਤਾ, ਇਹ ਕਿਹੜੇ ਮੂੰਹ ਨਾਲ ਕਹਿੰਦਾ? ਇਹਦਾ ਤਾਂ ਬੂਥੇ ਤੇ ਮਾਰ ਮਾਰ ਚਪੇੜਾਂ, ਬੂਥਾ ਤੋੜਨਾ, ਇਹਦਾ ਤਾਂ ਮੂੰਹ 'ਚ ਗੰਦ ਧੁੰਨਣ ਵਾਲਾ ਇਹਦੇ। ਮੈਂ ਤਾਂ ਨਹੀਂ, ਉਹ ਵੀ ਵੀਰ ਪੱਤਰਕਾਰ ਵੀਰਾਂ ਦੀ ਵੀ ਗਲਤੀ ਹੈ ਜਿਹੜਾ ਉਹਦੇ ਮੂੰਹ ਦੇ ਅੱਗੇ ਧੁੰਨਦੇ ਆ। ਉਹਨਾਂ ਦਾ ਤਾਂ ਮੈਕ ਗੰਦਾ ਹੁੰਦਾ ਵਾ। ਉਹਦੇ ਮੂੰਹ ਦੇ ਅੱਗੇ ਮੈਕ ਕਰਨਾ, ਤੁਹਾਡਾ ਮੈਕ ਗੰਦਾ ਹੁੰਦਾ ਵੀਰ ਜੀ। ਉਹ ਇਹੋ ਜਿਹਾ ਗੰਦਾ ਬੰਦਾ ਵਾ, ਉਹ ਬੁੱਚੜ ਆ, ਬੁੱਚੜ। ਇੰਨੀਆਂ ਕੁੜੀਆਂ ਦੀ ਉਹਨੇ ਇੱਜ਼ਤ ਲੁੱਟੀ। ਕੇਰਲਾ ਵਾਲੀ ਆ ਇੱਕ ਮੈਡਮ, ਤੁਹਾਨੂੰ ਮੈਂ ਮਿਲਾ ਦਾਂਗੀ, ਜਿਹਦਾ ਇੰਨਾ ਧਨ ਪੈਸਾ ਇਕੱਠਾ ਕਰਕੇ ਲੈ ਕੇ ਤੇ ਲੰਗਰ ਲਾ ਕੇ ਤੇ ਕਹਿੰਦਾ ਕਿ ਮੈਂ ਸੇਵਾ ਬੜੀ ਕਰਦਾ। ਉਹਨੂੰ ਕਹ ਹਿਸਾਬ ਇੱਥੇ ਸਾਹਮਣੇ ਤੇ ਆ ਜਰਾ ਕੁ। ਜੇ ਤੂੰ ਸਿੱਖ ਆ, ਦੁਨੀਆ ਤੇ ਇੱਥੇ ਭੀੜ ਪੈ ਗਈ ਆ, ਤੇ ਫਿਰ ਸੜਕਾਂ ਤੇ ਕਿਉਂ ਨਹੀਂ ਆਉਂਦਾ ਦਿਨ ਰਾਤ? ਦਿਨੇ ਹੁਣ ਦਿਨੇ ਉਹਨੇ ਰਾਖੀ ਕਿਹੜੇ ਵੇਲੇ ਕਰਨੀ ਆ?
ਉਹ ਕਹਿੰਦੇ ਪੰਜਾਬ 'ਚ ਮੇਰੇ ਵਿਰੋਧੀ ਹੈ, ਕਹਿੰਦੇ ਮੈਨੂੰ ਤਾਂ ਖਤਰਾ ਉੱਥੇ, ਮੈਂ ਸੇਫ ਨਹੀਂ ਹੈਗਾ ਪੰਜਾਬ 'ਚ।
ਸੇਫ ਉਹਨੇ ਆਪਣੀਆਂ ਕਰਤੂਤਾਂ ਤੋਂ ਸੇਫ ਨਹੀਂ ਆ। ਜੇ ਅੰਮ੍ਰਿਤਪਾਲ ਭਰਾ ਸਾਡਾ ਸ਼ੇਰ ਆ, ਉਹਨੇ ਸ਼ੇਰਨੀ ਦਾ ਦੁੱਧ ਪੀਤਾ, ਉਹਨੂੰ ਕਹਿੰਦੇ ਅੰਮ੍ਰਿਤ ਦੀ ਪੌਲ ਛਕੀ ਆ। ਉਹਦੇ ਪੌਲ ਛਕੀ, ਜਿਹੜੀ ਉਹਦੇ ਅੰਦਰ ਸ਼ਕਤੀ ਆ, ਉਹ ਜਾਗੀ ਆ। ਜੇ ਪ੍ਰਮਾਤਮਾ ਨਾ ਕਰੇ, ਚਲੋ ਕੋਈ ਗੱਲ ਨਹੀਂ ਆ, ਬੰਦੇ ਅੰਦਰ ਜਾਂਦੇ ਆ। ਸਾਡਾ ਭਰਾ ਪਹਿਲਾਂ ਵੀ ਇੰਨੇ ਚਿਰ ਤੋਂ ਸਜ਼ਾਵਾਂ ਭੁਗਤ ਰਹੇ ਆ ਜੇਲ੍ਹਾਂ ਵਿੱਚ। ਉਹ ਬਲਾਤਕਾਰੀ ਜਾਂ ਨਿੱਜੀ ਜ਼ਮੀਨਾਂ ਜਾਇਦਾਦਾਂ ਦੇ ਕਰਕੇ ਜੇਲ੍ਹਾਂ 'ਚ ਨਹੀਂ ਬੈਠੇ, ਉਹ ਬੁੱਚੜਾਂ ਨੂੰ ਨਾ ਗੱਡੀਆਂ ਚੜਾ ਚੜਾ ਕੇ ਬੈਠੇ ਆ। ਤੇ ਜੇ ਇਹ ਵੀ ਅੰਮ੍ਰਿਤਪਾਲ ਵੀਰ ਮਹਿਰੋਂ ਵੀ ਜਾਊਗਾ ਤੇ ਇਹਦਾ ਗੰਦ ਸਾਫ਼ ਕਰਕੇ ਜਾਊਗਾ, ਇਹਦੇ ਵਾਂਗੂ ਬਲਾਤਕਾਰੀ 'ਚ ਨਹੀਂ ਜਾਊਗਾ। ਇਹ ਬਲਾਤਕਾਰੀ ਆ, ਇਹਨੂੰ ਪਤਾ। ਇਹ ਇੱਕ ਮੇਰੇ ਵਰਗੀ ਇੱਕ ਆਮ ਘਰ ਪਰਿਵਾਰ ਦੀ ਮੈਂ ਧੀ ਆ, ਤੇ ਉਹ ਸਾਡੇ ਵਰਗਿਆਂ ਤੋਂ ਡਰਿਆ।
ਤਾਂ ਨਹੀਂ ਆਉਂਦਾ। ਉਹਨੂੰ ਇੰਨਾ ਵੀ ਪਤਾ ਵਾ ਵੀ ਚਲੋ ਉਦੋਂ ਮੇਰੇ ਪਿੱਠ ਤੇ ਵਾਰ ਕੀਤਾ, ਇੱਕਦਮ ਇਕੱਲਾ ਵੇਖ ਕੇ ਬੰਦਾ ਚਲੋ ਉਹ ਆਪਣੇ ਆਪ ਨੂੰ ਹਾਈ ਫਾਈ ਬਹੁਤ ਖੱਬੀ ਖਾਨ ਸਮਝਦਾ ਸੀ, ਬੰਦਾ ਤਾਂ ਡਰ ਹੀ ਜਾਂਦਾ। ਉਹਨੇ ਮੈਨੂੰ ਕਿਹਾ ਸੀ ਜੇ ਤੂੰ ਗੱਲ ਕਰੇਂਗੀ ਤੇ ਤੇਰੇ ਮੇਰੇ ਕੋਲ ਬੜਾ ਕੁਛ ਪਿਆ, ਮੈਂ ਉਹ ਕਰ ਦੂੰਗਾ, ਮੈਂ ਤੇਰੇ ਪਰਿਵਾਰ ਨੂੰ ਮਾਰ ਦੂੰਗਾ, ਇਹ ਕਰ ਦੂੰਗਾ। ਚਲੋ ਬੰਦਾ ਇੱਕਦਮ ਡਰ ਜਾਂਦਾ। ਡਰੀ ਮੈਂ ਇਹਦੇ ਤੋਂ ਨਹੀਂ ਸੀ, ਡਰ ਮੈਨੂੰ ਇਸ ਗੱਲ ਦਾ ਸੀ ਮੇਰਾ ਪਰਿਵਾਰ ਨਾ ਮੇਰੇ ਤੋਂ ਵਿਛੜ ਜੇ, ਕਿਉਂਕਿ ਮੇਰਾ ਪਤੀ ਮੇਰੇ ਨਾਲੋਂ ਉਹ ਤੋਂ ਵੱਧ ਵਿਸ਼ਵਾਸ ਕਰਦਾ ਸੀ। ਮੇਰੇ ਬੱਚੇ ਸੀ ਘਰ, ਮੈਂ ਆਪਣਾ ਬੱਚੇ ਵੀ ਪਰਿਵਾਰ ਵੀ ਬਚਾਇਆ, ਇਹਨੂੰ ਵੀ ਜਵਾਬ ਦੇਣਾ ਤੇ ਦਿੰਦੀ ਰਵਾਂਗੀ। ਅੱਜ ਕੇਸ ਚੱਲ ਰਿਹਾ, ਅਗਲੇ ਬੇਸ਼ੱਕ ਤੁਸੀਂ ਮੈਨੂੰ ਬੁਲਾਓ, ਮੈਂ ਸਾਰਾ ਜਨਤਕ ਕਰਾਂਗੀ, ਇਹਦੀਆਂ ਰਿਪੋਰਟਾਂ ਸਾਰੀਆਂ ਮੇਰੇ ਕੋਲ ਪਈਆਂ। ਅਗਲੀ ਤਰੀਕ ਜਿਹੜੀ ਆ 11 ਤਰੀਕ ਦੀ ਆ, ਮੇਰੇ ਕੋਲ ਆਰਡਰ ਕਾਪੀ ਪਈ ਆ, ਬੁਲਾਇਆ ਆਵੇ ਕੋਰਟ 'ਚ ਆਵੇ ਵੀਰ ਜੀ ਇਹ।
ਉਹ ਤਾਂ ਕਹਿੰਦੇ ਕਿ ਅੰਮ੍ਰਿਤਪਾਲ Mehron ਨੂੰ ਕਿਹਨੇ ਹੱਕ ਦੇ ਦਿੱਤਾ ਇਸ ਤਰੀਕੇ ਨਾਲ ਕੁੜੀਆਂ ਨੂੰ ਮਾਰ ਰਿਹਾ, ਮੇਰੇ ਕੋਲ ਆਵੇ ਕਹਿੰਦੇ ਅੰਮ੍ਰਿਤਪਾਲ Mehron, ਕਹਿੰਦੇ ਮੈਂ ਦੱਸੂਗਾ, ਕਹਿੰਦੇ ਵੀ ਕੀ ਹੁੰਦਾ ਕਹਿੰਦੇ।
ਅੱਛਾ ਆਵੇ ਮੇਰੇ ਕੋਲ ਅੰਮ੍ਰਿਤਪਾਲ Mehron, ਮੇਰੇ ਕੋਲ ਆਵੇ ਤੇ ਤੂੰ ਹੈ ਕੀ ਆ? ਤੂੰ ਨਾ ਬੰਦਾ ਨਾ ਬੰਦੇ ਦੀ ਜਾਤ, ਤੇਰੇ 'ਚ ਇੰਨਾ ਦਮ ਹੈਗਾ, ਤੇਰੀਆਂ ਲੱਤਾਂ ਭਾਰ ਝੱਲਦੀਆਂ, ਤੂੰ ਤਾਂ ਕਿਸੇ ਬੀਬੀ ਦੇ ਸਾਹਮਣੇ ਨਹੀਂ ਆ ਸਕਦਾ ਤੇ ਆ ਸ਼ੇਰਾਂ ਦੇ ਸਾਹਮਣੇ ਆ ਜਾਏਗਾ। ਕਹਿੰਦਾ ਨਾ ਨੀਲਾ ਬਾਣਾ ਪਾ ਕੇ ਤੇ ਨੀਲਾ ਬਾਣਾ ਬਦਨਾਮ ਕਰ ਰਹੇ ਆ, ਉਹ ਬਦਨਾਮ ਨਹੀਂ ਆਏ, ਇਹਦਾ ਤੇ ਪਤਾ ਲੱਗੂਗਾ ਵੀ ਨੀਲੇ ਬਾਣਿਆਂ ਵਾਲਿਆਂ ਦੇ ਵਿੱਚ ਇੰਨਾ ਕੁ ਦਮ ਹੈਗਾ ਕਿ ਜੇ ਪੁਲਿਸ ਪ੍ਰਸ਼ਾਸਨ ਸਾਡਾ ਨਹੀਂ ਕੰਮ ਕਰਦਾ ਤੇ ਇਹ ਨੀਲੇ ਬਾਣੇ ਵਾਲੇ ਇਹ ਕੰਮ ਕਰ ਸਕਦੇ ਆ। ਉਹਨਾਂ ਲਈ ਇੱਕ ਛੋਟੀ ਜਿਹੀ ਖੱਬੇ ਹੱਥ ਦੀ ਖੇਡ ਆ ਇਹ, ਆ ਗੰਦ ਗੁੰਦ ਕੱਢਣਾ, ਇਹਦੇ ਵਰਗੇ ਬਲਾਤਕਾਰ। ਸੱਚ ਇੱਕ ਥਾਂ ਵੀਡੀਓ ਦੇ ਚ ਤੁਸੀਂ ਸੁਣੀ ਹੋਣੀ ਆ, ਕਹਿੰਦਾ ਵੀ ਜੇ ਪੁਲਿਸ ਪ੍ਰਸ਼ਾਸਨ ਨਹੀਂ ਕੰਮ ਕਰਦੀ, ਡਿਪਟੀ ਸਾਹਿਬ ਨਹੀਂ ਕੁਛ ਕਰਦੇ ਤੇ ਮੈਨੂੰ ਅਥਾਰਟੀ ਦੇਣ, ਮੈਂ ਸੁਧਾਰਾਂ। ਤੇ ਮੈਂ ਨਹੀਂ ਵੀ ਸਾਨੂੰ ਵੀ ਪ੍ਰਸ਼ਾਸਨ ਦੱਸੇ ਨਾ ਵੀ ਇਹਦੇ ਵਰਗੇ ਬਲਾਤਕਾਰੀ ਨਹੀਂ ਅਸੀਂ ਫੜ ਸਕਦੇ, ਤੇ ਜੇ ਨਾ ਨੀਲੇ ਬਾਣੇ ਵਾਲਿਆਂ ਨੂੰ ਫੜ ਕੇ ਗੱਡੀ ਦੂਜੇ ਦਿਨ ਚੜਾਇਆ ਤੇ ਇਹ ਕਹਿ ਦੇ, ਇਹ ਆਪਣਾ ਸੋਚੇ ਨਾ ਵੀ ਤੂੰ ਹੈ ਕੀ ਹੈ।
ਤੁਹਾਡੀ ਗੱਲ ਹੋਈ Rasulpur ਨਾਲ ਹੁਣ ਤੱਕ ਇਸ ਕੇਸ ਨੂੰ ਲੈ ਕੇ ਵੀ ਕੋਰਟ ਦੇ ਵਿੱਚ ਜਾਂਦੇ ਹੋ ਤੁਸੀਂ, ਕਦੇ ਹੋਈ ਗੱਲ ਤੁਹਾਡੀ ਇਸ ਬਾਰੇ ਕਿ ਫੋਨ ਹੀ ਨਹੀਂ ਚੱਕਿਆ ਜਾਂ ਕਦੇ?
ਫੋਨ ਚੱਕਦਾ, ਇਹ ਆਉਂਦਾ ਹੀ ਨਹੀਂ, ਡਰਪੋਕ ਆ, 5 ਸਾਲ ਤੋਂ ਭੱਜਾ ਹੋਇਆ ਘਰੋਂ।
ਕੀ ਕੇਸ ਕੀ ਹੈ, ਕਿੱਥੇ ਕੀ ਚੱਲ ਰਿਹਾ ਕੇਸ ਦਾ ਹੁਣ, ਜਿਹੜਾ ਤੁਹਾਡਾ ਕੇਸ ਹੈ ਕਿਵੇਂ ਲਾਇਆ ਹੋਇਆ, ਤੁਹਾਡੇ ਵਕੀਲ ਕੀ ਕਹਿੰਦੇ ਆ, ਉਹਨਾਂ ਦੇ ਵਕੀਲ ਕੀ ਕਹਿੰਦੇ ਆ?
ਜਿਹੜੇ ਕਰਕੇ ਇਹ ਕਹਿ ਰਿਹਾ ਨਾ ਕਿ ਮੈਂ ਬਲੀ ਆ, ਬਲੀ ਇਹ ਹੈ ਨਹੀਂ, ਬਲੀ ਏਦਾਂ ਚਲਾਕੀ ਨਾਲ ਉੱਥੇ ਜਿਹੜਾ ਮਤਲਬ ਇੱਕ ਨਾ 164 ਦੇ ਬਿਆਨ ਹੁੰਦੇ ਆ, ਸੱਚ 161 ਦੇ ਪਤਾ ਨਹੀਂ ਏਦਾਂ ਕਰਕੇ ਕੁਝ ਬਿਆਨ ਹੁੰਦੇ ਆ।
161 ਤੇ 164 ਇੱਕ ਪੁਲਿਸ ਲਿਖਦੀ ਹੈ, ਇੱਕ ਜਿਹੜੇ ਪੀੜਤ ਹੁੰਦੇ ਆ ਬਿਆਨ ਦਿੱਤੇ ਜਾਂਦੇ ਪੀੜਤ ਵੱਲੋਂ।
ਹਾਂਜੀ, ਜਿਹੜੇ ਜੱਜ ਸਾਹਿਬ ਦੇ ਸਾਹਮਣੇ ਕੀਤੇ ਜਾਂਦੇ ਆ। ਉਹ ਜਿਹੜੇ ਬਿਆਨ ਸੀ ਨਾ, ਵਕੀਲ ਕਹਿੰਦਾ ਵੀ ਜਿਹੜਾ ਮਤਲਬ ਕੋਰਟ ਦੇ ਡਾਇਰੈਕਟ ਜਿਹੜਾ ਪਰਚਾ ਹੁੰਦਾ ਵਾ ਉਹਦੇ ਵਿੱਚ ਬਿਆਨ ਦੁਬਾਰਾ ਨਹੀਂ ਦੇਣੇ ਪੈਂਦੇ, ਪਤਾ ਨਹੀਂ ਇਦਾਂ ਕਰਕੇ ਕੁਝ ਸੀਗੀ। ਉਹ ਹੁਣ ਦੇਖੋ ਵਕੀਲ ਸ਼ਾਇਦ ਕਿਤੇ ਵਕੀਲ ਵਿਕ ਗਿਆ, ਵਕੀਲ ਮਤਲਬ ਵਿਕਾਊ ਸੀਗਾ, ਅਸੀਂ ਤੇ ਵਕੀਲ ਦਾ ਰਿਕਾਰਡਿੰਗ ਚੱਲਣਾ ਸੀ, ਹੁਣ ਮੈਂ ਆਪਣੇ ਵਕੀਲ ਦਾ ਰਿਕਾਰਡਿੰਗ ਜਿਵੇਂ ਵਕੀਲ ਕਹੂਗਾ ਮੈਂ ਤੇ ਉਵੇਂ ਕਰੂੰਗੀ।
ਹੂੰ
ਮੈਨੂੰ ਨਹੀਂ ਪਤਾ ਉਦਣ ਬਿਆਨ ਦੇਣ ਤੋਂ ਮੈਨੂੰ ਇਹਨਾਂ ਨੇ ਕਿਹਾ ਇਸ ਇਹਦੇ ਵਿੱਚ ਲੋੜ ਨਹੀਂ ਹੈਗੀ ਤੇ ਮੇਰੇ ਕੋਲ ਸਾਈਨ ਕਰਾ ਲੇ।
ਹੂੰ
ਇਹ ਪਤਾ ਨਹੀਂ ਕੀ ਅੰਦਰ ਇਹਨਾਂ ਨੇ ਰਲੀ ਭੁਗਤੀ ਕਰਕੇ ਉਸ ਸਾਈਨਾਂ ਦੇ ਉੱਤੇ ਮੇਰੇ ਸ਼ਾਇਦ ਉਹਦੇ ਤੇ ਇਹਨਾਂ ਕੁਛ ਨਾ ਕੁਛ ਇਹਨੇ ਗੜਬੜ ਕੀਤੀ ਆ।
ਹੂੰ ਹੂੰ
ਹਾਂ, ਪਰ ਉਹ ਤੋਂ ਫਿਰ ਸਾਰਾ ਕੁਛ ਜਾਰੀ ਕੀਤਾ, ਮੈਂ ਮਨਜ਼ੂਰ ਹੀ ਨਹੀਂ ਹੈ ਮੈਨੂੰ।
ਹੂੰ
ਮੈਂ ਤਾਂ ਫਿਰ ਅਪੀਲ ਕੀਤੀ ਹੈ ਕਿ ਮੇਰੇ ਸਾਹਮਣੇ ਸਟੇਟਮੈਂਟ, ਮੇਰੇ ਦੁਬਾਰਾ ਕੇਸ ਦੀ ਸਾਰੀ ਇਨਕੁਆਇਰੀ ਕੀਤੀ ਜਾਵੇ।
ਤੁਸੀਂ ਜਿਹੜਾ ਵਕੀਲ ਸੀਗਾ, ਉਹ ਵਕੀਲ ਕੌਣ ਸੀਗਾ? ਉਹਦਾ ਨਾਮ ਪਾਇਆ ਵਿੱਚ ਕਿ ਮੇਰੇ ਨਾਲ ਹੇਰਾਫੇਰੀ ਕੀਤੀ ਹੈ?
ਸਾਰਾ ਕੁਝ ਹੋ ਚੁੱਕਾ ਜੀ, ਉਹ ਲਿਖਿਆ ਹੋਇਆ ਨਾਮ।
ਕੌਣ ਵਕੀਲ ਆ ਉਹ?
ਖੈਰ ਮੈਂ
ਨਹੀਂ, ਨਾਮ ਦੱਸੋ ਕੌਣ ਵਕੀਲ ਆ ਉਹ?
ਉਹ ਉਹਦਾ ਪ੍ਰੋਪਰ ਨਾਮ ਚਾਹਲ ਸਾਹਿਬ ਤੋਂ ਮੈਂ ਜਾਣਦੀ ਹਾਂ ਉਹਦਾ ਨਾ, ਪਤਾ ਨਹੀਂ ਉਹਦਾ ਪ੍ਰੋਪਰ ਨਾਮ ਕੀ ਹੈ ਜਿਹੜੋ ਹਾਂਜੀ, ਅਮਰਜੀਤ ਸਿੰਘ ਚਾਹਲ।
ਹੂੰ ਅੱਛਾ, ਉਹਨਾਂ ਨੇ ਚਲਾਕੀ ਕੀਤੀ ਤੁਹਾਡੇ ਨਾਲ।
ਚਲਾਕੀ ਹੈ,
ਉਹਨਾਂ ਨੇ ਚਲਾਕੀ ਕਰਕੇ ਉਹ ਕੇਸ ਉਹਨਾਂ ਨੂੰ ਜਿਤਾ ਦਿੱਤਾ ਵੇ, ਮਤਲਬ ਉਹਨਾਂ ਦੇ ਹੱਕ 'ਚ ਚਲਾ ਗਿਆ।
ਜਤਾ ਦਿੱਤਾ। ਮੈਨੂੰ ਉਹਨਾਂ ਨੇ ਕਿਹਾ ਕਿ ਇਹ ਜਿਹੜਾ ਪਰਚਾ ਐਦਾਂ ਐਦਾਂ ਹੁੰਦਾ ਵਾ, ਇਹਦੇ 'ਚ ਤੁਹਾਡੇ ਬਿਆਨ ਦੀ ਲੋੜ ਨਹੀਂ ਹੈ, ਤੁਸੀਂ ਇੱਥੇ ਸਾਈਨ ਕਰ ਦਿਓ।
ਹੂੰ ਹੂੰ ਹੂੰ
ਮੈਂ ਸਾਈਨ ਕਰਤੇ, ਮੈਨੂੰ ਪਤਾ ਹੀ ਨਹੀਂ ਸੀ।
ਹੂੰ
ਉਹ ਜੀ ਮੁੜ ਕੇ ਪਤਾ ਲੱਗਾ ਜੀ ਇਹ ਤਾਂ ਤੁਸੀਂ ਸਾਈਨ ਕਰਤੇ, ਤੁਸੀਂ ਬਿਆਨ ਨਹੀਂ ਦਿੱਤੇ।
ਹੂੰ
ਉਥੋਂ ਥੋੜ੍ਹਾ ਜਿਹਾ ਗੜਬੜ ਹੋਈ ਆ, ਬਾਕੀ ਸਾਰਾ ਚੱਲ ਰਿਹਾ।
ਅਮਰ ਸਿੰਘ ਚਾਹਲ ਤਾਂ ਇੱਕ ਅਜਿਹੇ ਵਕੀਲ ਨੇ ਜਿਹੜੇ ਲੋਕਾਂ ਦੇ ਇਨਸਾਫ ਲਈ ਖੜਦੇ ਨੇ, ਉਹ ਤਾਂ ਐਦਾਂ ਕਦੇ ਵਿਕਦੇ ਨਹੀਂ ਹੈਗੇ। ਕਿੰਨਾ ਟਾਈਮ ਹੋ ਗਿਆ ਮੋਰਚੇ ਨਾਲ ਜੁੜੇ ਹੋਏ ਨੇ, ਤੁਹਾਨੂੰ ਕੀ ਲੱਗਿਆ ਕਿ ਵੀ ਉਹ ਵਿਕ ਗਏ ਜਾਂ ਝੁਕ ਗਏ?
ਦੇਖੋ ਜੀ, ਵਿਕੇ ਝੁਕੇ ਇਹ ਹੁਣ ਆਪਣਾ
ਇਹਦਾ ਕੋਈ ਤੁਹਾਡੀ ਸਹਿਮਤੀ ਹੋ ਸਕਦੀ ਹੈ, ਤੁਸੀਂ ਤਾਂ ਕਰਕੇ ਸਹਿਮਤੀ ਨਾਲ ਸਾਈਨ ਕਰਤੇ ਹੋਣ।
ਸਾਨੂੰ ਪਤਾ ਹੀ ਨਹੀਂ, ਮੈਨੂੰ ਤਾਂ ਪਤਾ ਹੀ ਨਹੀਂ ਕਿਸੇ ਗੱਲ ਦਾ।
ਹੂੰ
ਮੈਨੂੰ ਤਾਂ ਹੁਣ ਪਤਾ ਲੱਗਾ ਜੀ ਤੇਰਾ ਤੇ ਉਹ ਸਾਈਨ ਕੀਤੇ।
ਹੂੰ
ਮੈਂ ਕਿਹਾ ਉਹ ਕਰ ਨਹੀਂ ਸਕਦਾ ਵਕੀਲ ਇੱਦਾਂ, ਮਤਲਬ ਹੋ ਹੀ ਨਹੀਂ ਸਕਦਾ।
ਹੂੰ ਹੂੰ
ਨਹੀਂ ਜੀ ਆ ਤੁਹਾਡੇ ਸਾਈਨ ਹੋਇਆ, ਆਪਾਂ ਨੂੰ ਮਨਜ਼ੂਰ ਨਹੀਂ ਸੀ।
ਹੂੰ
ਆਪਾਂ ਫਿਰ ਦੁਬਾਰਾ ਸਾਰਾ ਕੁਝ ਕਰਤਾ, ਵਕੀਲ ਹੋਰ ਕਰ ਲਿਆ, ਕੋਈ ਗੱਲ ਨਹੀਂ, ਗੱਲ ਖਤਮ ਹੋ ਗਈ ਬਸ।
ਹੂੰ ਹੁਣ ਵਾਲੇ ਵਕੀਲ ਦਾ ਕੀ ਸਟੈਂਡ ਆ, ਉਹ ਕਿੱਥੋਂ ਤੱਕ ਕੇਸ ਲੈ ਕੇ ਗਏ ਨੇ ਤੁਹਾਡਾ?
ਇਹਦੇ 'ਚ ਤਾਂ ਆਪਾਂ ਨੂੰ ਕੋਈ ਰੌਲੇ ਵਾਲੀ ਗੱਲ ਹੀ ਨਹੀਂ ਹੈ। ਉਹ ਹੁਣ ਆਵੇ, ਅਗਲੀ ਤਰੀਕ ਆ ਗਈ ਆ ਨਾ, ਉਹਦੇ 'ਚ ਜੋ ਪੁਲਿਸ ਦੀ ਸਟੇਟਮੈਂਟ ਆ ਸਾਰੀ ਕੁਝ ਆਊਗੀ ਵੀ ਕੀ ਕਾਰਨ ਤੇ ਹੋਇਆ।
ਹੂੰ ਹੂੰ
ਜਿੱਥੋਂ ਤੱਕ ਮੈਨੂੰ ਪਤਾ ਲੱਗਿਆ ਵੀ ਤੁਹਾਡੇ ਸਾਈਨ ਆ ਇੱਕ, ਉਹਦੇ ਤੋਂ ਗੜਬੜ ਹੋਈ ਆ।
ਹੂੰ ਹੂੰ
ਇੱਕ ਜਿਹੜੀ ਮੇਰੀ ਪਹਿਲੋਂ ਆਈਓ ਸੀਗੀ, ਜਿੱਦਣ ਵਿਸਾਖੀ ਵਾਲੇ ਦਿਨ ਇਹ ਬੁੱਚੜ ਹਰਜੀਤਾ ਬੁੱਚੜ ਕੰਮ ਹਰਕਤ ਕਰਦਾ ਆ, ਉਦਣ ਮੈਂ ਪਹਿਲੇ ਦਿਨ ਜਿੱਦਣ ਆਈਓ ਨੂੰ ਸਟੇਟਮੈਂਟ ਦੇਣ ਗਈ ਆ, ਮੈਂ 12 ਕਹਿਤਾ।
ਹੂੰ ਹੂੰ ਹੂੰ
ਮੈਂ ਕਿਹਾ ਨਹੀਂ, ਮੈਂ ਅਗਲੇ ਦਿਨ ਉਸੇ ਵੇਲੇ ਗਈ ਹਾਂ, ਅਗਲੇ ਦਿਨ ਮੈਂ ਫਿਰ ਗਈ, ਮੈਂ ਕਿਹਾ ਮੈਡਮ ਮੈਨੂੰ ਟਾਈਮ 'ਚ ਥੋੜ੍ਹਾ ਗੜਬੜ ਲੱਗ ਰਹੀ ਹੈ, ਸ਼ਾਮ ਦਾ 4:30 5 ਦਾ ਹੋ ਸਕਦਾ। ਕਹਿੰਦੀ ਇੰਨਾ ਕੁ ਤਾਂ ਅਸੀਂ ਉੱਪਰ ਨੀਚੇ ਕਰ ਲੈਂਦੇ ਆ।
ਹੂੰ ਹੂੰ
ਜਿੱਦਣ ਸਾਰੀ ਕਿਤੇ ਇਨਕੁਆਰੀ ਕੀਤੀ ਆ, ਕਹਿੰਦੇ ਜੀ ਇਹਦੇ 'ਚ ਥੋੜ੍ਹਾ ਤੁਹਾਡੀ ਲੋਕੇਸ਼ਨ ਦਾ, ਹਰਜੀਤ ਤੇ ਨਰਿੰਦਰ ਦੀ ਲੋਕੇਸ਼ਨ ਦਾ ਗੈਪ ਆ ਰਿਹਾ ਕੁਛ, ਉਹਦੇ ਤੇ 2 ਪੁਆਇੰਟਾਂ ਤੋਂ ਗੜਬੜ ਹੋ ਰਹੀ ਹੈ, ਜੋ ਕਿ ਮੈਂ ਆਪਣੇ ਵੱਲੋਂ ਸਹੀ ਆ ਤੇ ਉਹਨਾਂ ਨੇ ਮੈਨੂੰ ਉੱਥੇ ਕਾਗਜ਼ਾਂ 'ਚ ਗਲਤ ਕੀਤਾ ਗਿਆ।
ਹੂੰ ਹੂੰ ਹੂੰ
ਇਹ ਗਲਤ ਕੀ ਕੀਤਾ ਗਿਆ ਉਹ ਹਰਜੀਤ ਵੀ ਜਾਣਦਾ ਤਾਂ ਵਕੀਲ ਵੀ ਜਾਣਦੇ।
ਹੂੰ ਤੁਸੀਂ ਇਹ ਕਹਿ ਰਹੇ ਹੋ ਕਿ ਵੀ ਪ੍ਰਸ਼ਾਸਨ ਵੀ ਵਿਕ ਗਿਆ, ਲੀਗਲੀ ਵੀ ਵਿਕ ਗਏ, ਸਾਰੇ ਵਿਕ ਗਏ ਤੇ ਤੁਹਾਡੇ ਨਾਲ ਜਿਹੜਾ ਧੋਖਾ ਕੀਤਾ ਟੋਟਲੀ।
ਧੋਖਾ ਇੱਦਾਂ ਹਾਂ ਵਿਕਣ ਵਾਲੀ ਗੱਲ ਹੀ ਹੈ। ਦੇਖੋ 5 ਸਾਲ ਤੋਂ ਮੈਂ ਧੱਕੇ ਖਾ ਰਹੀ ਹਾਂ, ਵਿਕਣ ਵਾਲੀ ਕਿੱਦਾਂ ਨਾ ਮੈਨੂੰ ਹੋਵੇ।
ਹੂੰ
ਮੈਂ ਬਾਹਰ ਬੈਠੀ ਹਾਂ, ਹਰਜੀਤ ਅੰਦਰ ਆਈਓ ਦੇ ਕੋਲ ਚਾਹ ਪੀ ਰਿਹਾ, ਉਹਨੂੰ ਕੀ ਮੰਨੋਗੇ ਤੁਸੀਂ?
ਹੂੰ
ਤੁਸੀਂ ਉਸ ਚੀਜ਼ ਨੂੰ ਕੀ ਲੈ ਕੇ ਚੱਲੋਗੇ? ਮੈਂ ਪੰਜਾਬ ਦੀ ਧੀ ਆ, ਜਿੱਥੇ ਚੌੜਾ ਹੋ ਹੋ ਕੇ ਕਹਿ ਰਿਹਾ ਮੈਨੂੰ ਸੰਪਰਕ ਕਰੋ ਜੇ ਕਿਸੇ ਨੂੰ ਲੋੜ ਆ। ਚਲੋ ਤੁਸੀਂ ਸੰਪਰਕ ਕਰ ਲਓ, ਮੈਨੂੰ ਬੁਲਾ ਲਓ, ਤੁਸੀਂ ਸੰਪਰਕ ਕਰੋ ਵੀ ਆਹ ਪਰਿਵਾਰ ਪੀੜਤ ਹੈ, ਨਰਿੰਦਰ ਕੌਰ ਪੀੜਤ ਹੈ, ਤੇ ਵੀ ਹਰਜੀਤ ਤੂੰ ਆ ਜਾ ਮਦਦ ਕਰ। ਫਿਰ ਮੈਂ ਉਹਨੂੰ ਪੁੱਛਾਂ, ਮੈਂ ਤੁਹਾਡੇ ਸਾਹਮਣੇ ਦੱਸ ਦੂੰਗੀ ਨਾ, ਮੈਂ ਸ਼ਾਇਦ ਵੀਡੀਓ 'ਚ ਪਤਾ ਨਹੀਂ ਪਤਾ ਲੱਗੇ ਨਾ ਲੱਗੇ। ਇਸ ਕਰਕੇ ਸੋ ਬਹੁਤ ਕੁਛ ਹੈ ਇਹਦਾ ਭਾਜੀ, ਬਹੁਤ ਕੁਛ ਜਨਤਕ ਹੋਊਗਾ ਆਉਣ ਵਾਲੇ ਸਮੇਂ ਦੇ ਵਿੱਚ। ਬੜੇ ਠਰਕੀ ਬਾਬੇ ਬਥੇਰੇ, ਅੱਜ ਰੋਜ਼ ਦਿਹਾੜੀ ਕੋਈ ਨਾ ਕੋਈ ਇੱਟ ਪੁੱਟਿਆ ਬਾਬਾ ਲੱਭ ਰਿਹਾ। ਇਹ ਠਰਕੀ ਇਹਨਾਂ ਦਾ ਝੁੰਡ ਆ ਸਾਰਿਆਂ ਦਾ, ਕੱਲੇ ਕੱਲੇ ਦਾ ਮੈਂ ਨਾਂ ਲੈ ਦੂੰਗੀ, ਕੱਲੇ ਕੱਲੇ ਦੇ ਪ੍ਰੂਫ ਪੇਸ਼ ਕਰ ਦਾਂਗੇ ਇਹ ਕਿਹੜੇ ਕਿਹੜੇ ਠਰਕੀ ਬੰਦੇ ਆ। ਇਹ ਕਹਿੰਦਾ ਵੀ ਕੁੜੀਆਂ ਨਾਲ ਵਾਰ ਨਹੀਂ ਕਰੀਦਾ, ਇਹ ਨਹੀਂ ਕਰੀਦਾ। ਇਹਦਾ ਸਾਥੀ ਬਲਦੇਵ, ਮੈਂ ਸਿੰਘ ਨਹੀਂ ਉਹਨੂੰ ਕਹਾਂਗੀ, ਪ੍ਰਚਾਰਕ ਹੈ ਉਹ ਬਲਦੇਵ, ਜੋ ਸ਼੍ਰੋਮਣੀ ਕਮੇਟੀ ਦਾ ਮੁਲਾਜ਼ਮ ਹੈ, ਜੋ ਸਾਡੇ ਝਗੜੇ ਦੀ ਦੋਨਾਂ ਘਰਾਂ ਦਾ ਪੱਖ ਲੈਣ ਵਾਸਤੇ ਆਇਆ, ਤਾਂ ਉਹ ਵੀ ਲਿਫਾਫੇ ਲੈ ਕੇ ਚਲੇ ਗਿਆ ਹੈ, ਉਹ ਵੀ ਪੈਸੇ ਲੈ ਕੇ ਚਲੇ ਗਿਆ। ਉਹਨੇ ਸਾਡਾ ਤਾਂ ਦਰਦ ਸੁਣਿਆ ਹੀ ਨਹੀਂ ਹੈ। ਮੈਨੂੰ ਕਹਿੰਦਾ 2 ਲੱਖ ਰੁਪਈਆ ਲੈ ਲਾ ਤੇ ਰਾਜੀਨਾਮਾ ਕਰ ਲਾ। ਮੈਂ ਰਾਜੀਨਾਮਾ ਨਹੀਂ ਕੀਤਾ। ਆ 5 ਮਹੀਨੇ ਤੋਂ ਉਹਨੇ ਸਾਡੀਆਂ ਫੋਟੋਆਂ ਸੀ ਜਿਹੜੀਆਂ ਜਿੱਥੋਂ ਮੈਨੂੰ ਉਹਨਾਂ ਨੇ ਤੰਗ ਕੀਤਾ ਸੀ ਵੀ ਇਹ ਤੇਰੀਆਂ ਵਾਇਰਲ ਕਰਾਂਗੇ, ਉਹ ਵਾਇਰਲ ਕਰ ਦਿੱਤੀਆਂ 5 ਮਹੀਨੇ ਪਹਿਲਾਂ, ਜੋ ਕਿ ਮੈਂ ਬੈੱਡ ਰਿਡਨ ਸੀ। ਵਿਦ ਪ੍ਰੂਫ ਆਵਾਂਗੀ, ਮੈਂ ਜਨਤਕ ਕਰਾਂਗੀ ਕਿ ਮੈਂ ਬੈੱਡ ਰਿਡਨ ਸੀ, ਮੇਰਾ ਐਡਾ ਤਗੜਾ ਆਪਰੇਸ਼ਨ ਹੋਇਆ, ਮੇਰਾ ਯੂਟਰਸ ਮੂਵ ਹੋਈ ਹੈ, ਮੇਰਾ ਐਡਾ ਤਗੜਾ 5 ਘੰਟੇ ਦਾ ਮੇਰਾ ਆਪਰੇਸ਼ਨ ਹੋਇਆ, ਮੈਂ ਤਾਂ ਬੈੱਡ ਤੋਂ ਤੁਰ ਵੀ ਨਹੀਂ ਸਕਦੀ। ਜਦੋਂ ਬਲਦੇਵ ਪ੍ਰਚਾਰਕ ਨੇ, SGPC ਦਾ ਪ੍ਰਚਾਰਕ ਸੀ ਜੋ ਮੰਜੀ ਸਾਹਿਬ ਗੁਰਦੁਆਰੇ ਤੋਂ ਕਥਾ ਕਰਦਾ, ਇਹ ਜਿੱਥੇ ਵੀ ਇਹਦਾ ਸਾਥੀ ਬਲਦੇਵ ਕਥਾ ਕਰਦਾ ਹੋਇਆ, ਜਿੱਥੇ ਵੀ ਮੈਂ ਉੱਥੇ ਪਹੁੰਚ ਕਰਾਂਗੀ, ਉਹਨੂੰ ਵੀ ਪੁੱਛਾਂਗੀ ਵੀ ਹਾਂ ਦੱਸ ਕੀ ਤੈਨੂੰ ਮਿਲਿਆ ਧੱਕਾ ਕਰਕੇ। ਹਰਜੀਤ ਨਾਲੋਂ ਵੱਧ ਧੱਕਾ ਉਹਨੇ ਕੀਤਾ। ਦਲੋਟਾ ਜਿਹੜਾ ਵਾ ਇਹਦਾ ਮੈਨੇਜਰ ਆ, ਉਹਨੇ ਧੱਕਾ ਕੀਤਾ। ਇਹਨੇ ਹਰਜੀਤ ਨੇ ਆਪਣੀ ਸਾਲੇਹਾਰ ਆਪਣੇ ਮੈਨੇਜਰ ਤੇ ਬਿਠਾ ਕੇ ਤੇ ਉਹਦੇ ਬੱਚੇ ਲੁਧਿਆਣੇ ਬੈਠੇ ਆ, ਘਰੋਂ ਕੱਢ ਦਿੱਤਾ, ਵਸਦਾ ਰਸਦਾ ਘਰ ਉਜਾੜ ਦਿੱਤਾ। ਇਹ ਕਿਹੜੀ ਧੀਆਂ ਭੈਣਾਂ ਦੀ ਗੱਲ ਕਰਦਾ? ਇਹ ਕਿਹੜੇ ਪੰਜਾਬ ਦੀ ਗੱਲ ਕਰਦਾ? ਇੱਕ ਬੰਨੇ ਤੇ ਕਹਿੰਦਾ ਪੰਜਾਬ 'ਚ ਮੈਨੂੰ ਵੀਡੀਓ ਹੋ ਗਈ ਆ, ਤੁਹਾਨੂੰ ਦਿਖਾ ਦਾਂਗੇ। ਕਹਿੰਦਾ ਵੀ ਮੈਂ ਪੰਜਾਬ 'ਚ ਜਨਮ ਲਿਆ ਤੇ ਮੈਨੂੰ ਸ਼ਰਮ ਮਹਿਸੂਸ ਆਉਂਦੀ ਆ, ਤੇ ਅੱਜ ਤੂੰ ਕਹਿੰਦਾ ਮੈਂ ਪੰਜਾਬ ਦੇ ਵਿੱਚ ਇਹ ਗੰਦ ਪੈਣ ਨਹੀਂ ਦੇਣਾ। ਅਸੀਂ ਤੇਰੇ ਵਰਗੇ ਠਰਕੀ ਤੇ ਗੰਦੇ ਪੈਦਾ ਇੱਥੇ ਨਹੀਂ ਰਹਿਣ ਦੇਣੇ। ਇਹ ਨੀਲੇ ਬਾਣੇ ਵਾਲਿਆਂ ਨੇ ਤੁਹਾਡੇ ਵਰਗੇ ਠਰਕੀ, ਜਿਹੜਾ ਸਰੂਪਾ ਸਾਧ ਦਾ 38 ਗੁਰਦੁਆਰੇ 'ਚ ਬੈਠਾ, ਤੁਹਾਨੂੰ ਪਤਾ ਹੀ ਆ ਉਹਦਾ ਵੀ ਕੀ ਹਾਲਾਤ ਹੋਏ ਪਏ ਆ, ਹਨਾ। ਇਦਾਂ ਦੇ ਜਿੰਨੇ ਵੀ ਬਾਬੇ ਬੂਬੇ ਗੁਲਾਬੇ ਗਲੂਬੇ ਵਰਗੇ ਸਾਰੇ ਨਾ, ਇਹ ਇਹਨਾਂ ਦੀ ਸਾਰਿਆਂ ਦੀ ਲਾਈਨ ਲੱਗੀ ਪਈ ਆ, ਨੰਬਰ ਲੱਗਣੇ ਆ। ਬਾਕੀ ਰਹੀ ਗੱਲ ਪੰਜਾਬ ਦੀਆਂ ਧੀਆਂ ਦੀ, ਜੇ ਧੀਆਂ ਮੇਰੀਆਂ ਨੂੰ ਕੰਮ ਭੈਣਾਂ ਨੂੰ ਨਹੀਂ ਆ ਤੇ ਹੋਰ ਬਥੇਰੇ ਕੰਮ ਆ। ਜ਼ਰੂਰੀ ਨਹੀਂ ਮੀਡੀਆ ਤੇ ਨੰਗੇਜ ਕਰਕੇ ਆਪਾਂ ਪੈਸਾ ਕਮਾ ਸਕਦੇ ਆ। ਤੇ ਚਾਹੇ ਉਹ ਬਾਹਰ ਦੀ ਕੁੜੀ ਹੋਵੇ, ਭਾਵੇਂ ਯੂਪੀ ਦੀ ਹੋਵੇ, ਬਿਹਾਰ ਦੀ ਹੋਵੇ, ਪਾਕਿਸਤਾਨ ਦੀ ਹੋਵੇ, ਪੰਜਾਬ ਦੀ ਹੋਵੇ, ਉਹਦਾ ਇਹੀ ਹਸ਼ਰ ਹੋਊਗਾ।
ਠੀਕ ਹੈ, ਤਾਂ ਇਹ ਬੀਬੀ ਸਾਡੇ ਨਾਲ ਸੀਗੇ, ਤਾਂ ਇਹਨਾਂ ਦੇ ਆਰੋਪ ਨੇ, ਆਰੋਪ ਵੀ ਸਿੱਧੇ ਤੌਰ ਤੇ ਨੇ ਕਿ ਵੀ ਮੇਰੇ ਨਾਲ ਦੁਸ਼ਕਰਮ ਹੋਇਆ, ਦੁਸ਼ਕਰਮ ਵੀ ਕੀਤਾ ਕਿਹਨਾਂ ਵੱਲੋਂ? Baba Harjit ਸਿੰਘ Rasulpur ਵਾਲੇ। ਪਰ ਅਸੀਂ ਪਹਿਲਾਂ ਵੀ ਉਹਨਾਂ ਨੂੰ ਪੁੱਛਣ ਦੀ ਕੋਸ਼ਿਸ਼ ਕੀਤੀ ਸੀ, ਉਹਨਾਂ ਨੇ ਕਿਹਾ ਕਿ ਤੁਸੀਂ ਚੈੱਕ ਕਰਕੇ ਆਓ, ਇਹ ਸਾਰਾ ਕੁਝ ਕਲੀਅਰ ਹੋ ਚੁੱਕਿਆ। ਪਰ ਹੁਣ ਅਸੀਂ ਫਿਰ ਤੋਂ ਉਹਨਾਂ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਵੀ ਇੱਕ ਬੀਬੀ ਜਿਹੜੇ ਨੇ ਉਹ ਸਾਹਮਣੇ ਆਏ ਨੇ, ਉਹ ਤੁਹਾਡਾ ਨਾਮ ਲੈ ਰਹੇ ਨੇ ਕਿ ਤੁਹਾਡੇ ਉੱਤੇ ਇਹ ਇਲਜ਼ਾਮ ਨੇ, ਵੀ ਇਹਨਾਂ ਦਾ ਤੁਸੀਂ ਜਵਾਬ ਕੀ ਦੇਣਾ ਚਾਹੁੰਦੇ ਹੋ। ਪਰ ਆਉਣ ਵਾਲੇ ਦਿਨਾਂ 'ਚ ਕੀ ਤਸਵੀਰ ਹੁੰਦੀ ਹੈ ਵੀ ਦੇਖਣਾ ਆਏਗਾ ਕਿ ਉਹ ਆਪਣਾ ਜਵਾਬ ਸਪਸ਼ਟੀਕਰਨ ਦਿੰਦੇ ਨੇ ਜਾਂ ਨਹੀਂ।